ਕੇਂਦਰ ਸਰਕਾਰ ਦੇ ਖਿਲਾਫ ਰੋਸ ਜਤਾਉਂਦੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਲਗਾਤਾਰ ਹੀ ਭਾਰਤੀ ਜਨਤਾ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਜਿਸ ਦੌਰਾਨ ਪੋਲਿੰਗ ਤੋਂ ਪਹਿਲਾਂ ਹੀ ਪੈ ਗਿਆ ਖੰਗੜਾ ਪਿੰਡ ਵਾਲਿਆਂ ਨੇ ਪੋਲਿੰਗ ਬੂਥ ਦੇ ਲਈ ਜਿਹਦੇ ਵੀ ਵੱਲੋਂ ਲਗਾਇਆ ਗਿਆ ਟੈਂਟ ਪੱਟਿਆ ਗਿਆ ਪਿੰਡ ਵਾਸੀਆਂ ਨੇ ਕਿਹਾ ਕਿ ਅੱਲਾਸੀ ਬੀਜੇਪੀ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ ਅੱਜ ਅਸੀਂ ਇਹਨਾਂ ਦੇ ਪੋਲਿੰਗ ਬੂਥ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣਗੇ ਅਤੇ ਸਤਿਕਾਰਯੋਗ ਤੇ ਜੁਝਾਰੂ ਪੰਜਾਬੀਓ ਅਸੀਂ ਕਿਰਤੀ ਕਿਸਾਨੀ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਬੀਜਪੀ ਦਾ ਲਗਾਤਾਰ ਵਿਰੋਧ ਕਰਦੇ ਆਏ ਆ ਜੋ ਕਿ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਕਿਸਾਨੀ ਮੰਗਾਂ ਜੋ ਮੰਨ ਕੇ ਬੀਜਪੀ ਨੇ ਪੂਰੀਆਂ ਲਾਗੂ ਨਹੀਂ ਕੀਤੀਆਂ ਤੇ ਜਿਹੜੇ ਸਾਡੇ ਦਿੱਲੀ ਵੱਲ ਜਾ ਰਹੇ ਸੀ ਕਿਸਾਨ ਜਿਹੜਾ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਉਹਨਾਂ ਤੇ ਲਾਠੀ ਚਾਰਜ ਕੀਤਾ ਥਰੂ ਗੈਸ ਦੇ ਗੋਲੇ ਚਲਾਏ ਗਏ ਸਿੱਧੀਆਂ ਗੋਲੀਆਂ ਤੱਕ ਮਾਰੀਆਂ ਗਈਆਂ ਸਾਡੇ ਵੀਰ ਸ਼ੁਭਕਰਨ ਨੂੰ ਜਿਹੜਾ ਉਹ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਲਗਾਤਾਰ ਬੀਜੇਪੀ ਵਾਲੇ ਜਿਹੜੇ ਢੜਕਾਹੂ ਬਿਆਨ ਦੇ ਰਹੇ ਆ ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ ਬੀਜੇਪੀ ਦਾ ਲਗਾਤਾਰ ਵਿਰੋਧ ਹੋ ਰਿਹਾ ਸੀਗਾ ਉਸੇ ਤਹਿਤ ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ ਪਿੰਡਾਂ ਚੋਂ ਇਹਨਾਂ ਨੂੰ ਦੁੜਾਇਆ ਵੀ ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ ਤੇ ਹੁਣ ਕੱਲ ਨੂੰ ਜਿਵੇਂ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਆਪਦੇ ਜਿਹੜੇ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ ਅਸੀਂ ਅੱਜ ਕਿਰਤੀ ਕਿਸਾਨੀ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਆਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ ਤੇ ਉਹ ਟੈਂਟਾ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ ਤੇ ਇਹ ਕਿਹਾ ਜਾ ਰਿਹਾ ਤੁਹਾਡੇ ਮਾਧਿਅਮ ਵੀ ਡਾਈ ਵੀ ਜਿਹਦਾ ਟੈਂਟ ਦਾ ਸਮਾਨ ਹੈਗਾ ਉਹ ਆਪ ਦਾ ਚੱਕ ਲੈ ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ ਹੋਰ ਵੀ ਪਿੰਡਾਂ ਦੇ ਵਿੱਚ ਜੇ ਭਾਜਪਾ ਆਪਣੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ ਭਾਜਪਾ ਦਾ ਵਿਰੋਧ ਆ ਜਿਹੜਾ ਉਹ ਲਗਾਤਾਰੀ ਜਾਰੀ ਰਹੂਗਾ ਇਹ ਨਹੀਂ ਕਿ ਇਲੈਕਸ਼ਨ ਲੰਘ ਗਿਆ ਤੇ ਆਉਣ ਵਾਲੀ ਸਰਕਾਰ ਜਿਹਦੀ ਵੀ ਹੋਊਗੀ ਉਹਦੇ ਆਸਤੇ ਮੰਗਾ ਆਸਤੇ ਜਿਹੜਾ ਸੰਘਰਸ਼ ਉਹ ਜਾਰੀ ਰਹੇਗਾ ਉਹਨੂੰ ਪਤਾ ਵੀ ਕੱਲ ਨੂੰ ਇਲੈਕਸ਼ਨ ਹੋ ਰਿਹਾ ਕੱਲ ਨੂੰ ਵੋਟਾਂ ਪੈ ਰਹੀਆਂ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦਾ ਸਾਥ ਵਿਰੋਧ ਹੋ ਰਿਹਾ ਹੈ ਅਗਰ ਇਹਨਾਂ ਨੇ ਦੀਵਾਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾਗਾ ਅੱਜ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਪਿੰਡ ਕਿੰਗਰੇ ਦੇ ਵਿੱਚ ਬੰਦੇ ਬਾਹਰ ਦੇ ਸੀਗੇ ਕਿਸੇ ਵੀ ਜਗ੍ਹਾ ਦੇ ਵਿੱਚ ਟੈਂਟ ਲਾ ਕੇ ਗਏ ਆ ਉਹਨਾਂ ਨੇ ਇੰਨਾ ਹੀ ਪੁੱਛਿਆ ਵੀ ਜਿਹੜੀਆਂ ਬੋਟਾ ਖੋਡੇ ਜਿਹੜੇ ਸਕੂਲ ਚ ਪੜ੍ਹਣੀਆਂ ਉਹ ਕਹਿੰਦੇ ਵੀ ਆਹ ਸਕੂਲ ਚ ਪੜ੍ਹਣੀਆਂ ਉਥੇ ਟੈਂਟ ਲਾ ਕੇ ਉਹ ਚਲੇ ਗਏ ਸੀਗੇ ਉਹ ਜਿਹੜਾ ਟੈਂਟ ਆ ਸਾਡੇ ਚਰਤੀ ਕਿਸਾਨੀ ਹੁੰਦੀਆਂ ਦੇ ਵਰਕਰਾਂ ਨੇ ਉਹ ਟੈਂਟ ਨੂੰ ਖਾੜਦਾ ਅਤੇ ਪੱਟ ਕੇ ਉਹ ਜਿਹੜਾ ਸਮਾਨ ਆ ਉਹਨਾਂ ਦਾ ਉਥੇ ਹੀ ਸਕੂਲ ਦੀ ਕੰਨ ਦੇ ਨਾਮ ਰੱਖਦਾ ਤੇ ਅਸੀਂ ਇਹ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਹ ਜਿਹਾ ਕੋਝੀਆਂ ਤੇ ਹਰਕਤਾਂ ਉਹ ਨਾ ਕਰਨ ਪਹਿਲਾਂ ਆਖੀ ਇਹਨਾਂ ਦੇ ਨੀਦਵਾਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਦਿੱਤਾ ਤੇ ਹੁਣ ਇਹਨਾਂ ਦੇ ਜਿਹੜੇ ਪੋਲਿੰਗ ਬੂਥ ਵੀ ਅਸੀਂ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਲਗੰਦੇ। ਕੀ ਕਾਰਨ ਕੀ ਆ ਕਿਉਂ ਬੀਜੇਪੀ ਦਾ ਇਹਨਾਂ ਵਿਰੋਧ ਹੋ ਰਿਹਾ ਜੀ ਕਿਉਂ ਤੁਸੀਂ ਉਹਨਾਂ ਦੇ ਪੋਲਿੰਗ ਬੂਥ ਵੀ ਨਹੀਂ ਲਗੰਦੇ। ਦੇਖੋ ਜੀ ਜਦੋਂ ਸਾਡੀਆਂ ਰਹਿਣੀਆਂ ਹੋਈਆਂ ਮੰਗਾਂ ਕਿਸਾਨੀ ਅੰਦੋਲਨ ਦੁਆਰਾ ਸਾਡੇ 750 ਕਿਸਾਨ ਸ਼ਹੀਦ ਕੀਤੇ। ਇਹ ਸਾਡੇ ਉੱਥੇ ਕਿਸਾਨ ਯੂਪੀ 'ਚ ਸ਼ਹੀਦ ਕੀਤੇ। ਕੋਈ ਸਾਨੂੰ ਇਨਸਾਫ ਨਹੀਂ ਮਿਲਿਆਗਾ। ਇਹ ਜੋ ਸਾਡੇ ਕਿਸਾਨ ਹੁਣ ਦਿੱਲੀ ਨੂੰ ਜਾ ਰਹੇ ਸੀਗੇ ਕਿੱਡੇ-ਕੱਡੇ ਇਹਨਾਂ ਨੇ ਉੱਥੇ ਤੰਨਾ ਗੱਡੀਆਂ। ਕੈ ਲੈ ਲਾਇਏ ਕਿ ਸਾਡੇ ਨੌਜਵਾਨਾਂ ਦੇ ਸਿੱਕਾ ਗੋਲਗਾਂ ਮਾਰੀਆਂ ਗਈਆਂ ਇਹ ਕਿਹੜਾ ਮੂੰਹ ਲੈ ਕੇ ਸਾਡੇ ਜਿਹੜੇ ਪੰਜਾਬ ਚ ਆਉਣਗੇ ਤੇ ਪੋਲਿੰਗ ਬੂਥਾਂ ਲੋਕਾਂ ਦੇ ਮਨਾਂ ਚ ਗੁੱਸਾ ਜੀ ਬਹੁਤ ਹੈ ਇਹਦਾ ਸਾਡੀਆਂ ਬੀਬੀਆਂ ਵੀ ਇਹਨਾਂ ਨੂੰ ਇੱਟਾਂ ਲੈ ਲੈ ਕੇ ਪਹਿਣਗੀਆਂ ਜੇ ਹੁਣ ਆਗੇ ਕੋਈ ਇੱਟੇ ਟੈਂਟ ਲਾਊਗਾ ਜਾਂ ਬੂਥਾਂ